ਤੁਹਾਡੇ ਵਾਲੀ ਲੜਾਈ ਤਾਂ ਕਮਲ ਕੌਰ ਵਾਲੇ ਕਤਲ ਮਾਮਲੇ ਤੋਂ ਵੀ ਅੱਗੇ ਵਧ ਗਈ। ਪਹਿਲੀ ਗੱਲ ਤਾਂ ਕਿ ਦੋ ਨਿਹੰਗ ਸਿੰਘ ਅੱਜ ਆਹਮਣੋ ਸਾਹਮਣੇ ਨੇ, ਇੱਕ ਦੂਜੇ ਨੂੰ ਚੈਲੰਜ ਕਰ ਰਹੇ ਨੇ, ਲੋੜ ਸੀ?
ਇੱਕ ਧਰਨੇ ਤੇ ਬੈਠ ਕੇ ਆਪਣੇ ਆਪ ਨੂੰ ਬਦਮਾਸ਼ੀ ਤੇ ਆ ਜਾਵੇ ਜੀ, ਮੈਂ ਇਹਦੇ ਨਾਲ ਟਾਈਮ ਰੱਖਣਾ, ਮੈਂ ਇਹਨੂੰ ਮਾਰ ਦੂੰਗਾ ਜੀ, ਜੇ ਕਰ ਦੂੰਗਾ, ਉਹ ਕਰ ਦੂੰਗਾ।
ਉਹੀ ਗੁਰੂ ਦੇ ਲੜ ਤੁਸੀਂ ਲੱਗੇ ਹੋ, ਉਹੀ ਗੁਰੂ ਦੇ ਲੜ ਉਹ ਲੱਗੇ ਆ, ਤੁਹਾਨੂੰ ਲੱਗਦਾ ਵੀ ਆਪਸੀ ਤੌਰ ਤੇ ਸ਼ਬਦਾਵਲੀ ਇੰਨੀ ਕਰਪਟ ਹੋ ਗਈ?
ਮੈਂ ਚੈਲੰਜ ਐਕਸੈਪਟ ਕੀਤੇ। ਗੁਰੂ ਦਾ ਸਿੰਘ ਹਾਂ ਮੈਂ, ਬਾਣੇਧਾਰੀ ਹਾਂ, ਮੈਂ ਕੋਈ ਨਮਰਦ ਥੋੜੀ ਹਾਂ ਕਿ ਮੈਂ ਕਿਸੇ ਤੇ ਡਰ ਜਾਵਾਂ ਜਾਂ ਮੈਨੂੰ ਕੋਈ ਧਮਕਾਵੇ। ਮੈਂ ਹਿੰਦੁਸਤਾਨ ਦਾ ਇੱਕ ਨਾਗਰਿਕ ਹਾਂ। ਜਦ ਉਹ ਅਜਿਹੇ ਸ਼ਬਦ ਵਰਤੂਗਾ, ਫਿਰ ਅੱਗੇ ਤੇ ਛਿੱਤਰੇ ਖਾਊਗਾ ਕੋਈ, ਮੈਂ ਉਹਨੂੰ ਉਹਨੂੰ ਹਾਰ ਥੋੜੀ ਪਾਊਂਗਾ ਉਹਦੇ।
ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਗੁਰੂ ਦੇ ਲੜ ਨਹੀਂ ਲੱਗੇ, ਉਹ ਤਾਂ ਤੁਹਾਡੇ ਤੇ ਸਵਾਲ ਚੁੱਕਦੇ ਨੇ। ਉਹ ਕਹਿੰਦੇ ਕਿ ਅਸਲੀ ਨਿਹੰਗ ਸਿੰਘ ਹੀ ਨਹੀਂ, ਅਸੀਂ ਤਾਂ ਬਾਣਾ ਤੱਕ ਲਵਾ ਦਾਂਗੇ।
ਦੇਖੋ, ਫੇਰ ਗੱਲ ਆ ਜਾਂਦੀ ਆ, ਬਾਣਾ ਉਤਾਰਨ ਵਾਲਾ ਧਰਤੀ ਤੇ ਕੋਈ ਨਹੀਂ ਜੰਮਿਆ। ਜੇ ਗੁਰੂ ਦੇ ਲੜ ਲੱਗਿਆ ਹੁੰਦਾ, ਔਰਤਾਂ ਦਾ ਸਹਾਰਾ ਥੋੜੀ ਲੈਂਦਾ। ਜੇ ਗੁਰੂ ਦੇ ਲੜ ਲੱਗਿਆ ਹੁੰਦਾ, ਫਿਰ ਉਹ ਕੱਲੀ ਇੱਕ ਐਫ ਆਈ ਆਰ ਨਾ ਦਿਖਾਉਂਦਾ, ਫਿਰ ਜਿਹੜੀ ਪੁਲਿਸ ਦੀ ਰਿਪੋਰਟ ਵੀ ਨਾਲ ਦਿਖਾਉਂਦਾ।
ਗੱਲ ਅੰਮ੍ਰਿਤਪਾਲ ਮਹਿਰੋਂ ਦੀ ਸੀ, ਕਮਲ ਕੌਰ ਦੀ ਸੀ, ਉਦੋਂ ਬਾਅਦ ਲੱਗਦਾ ਨਹੀਂ ਕਿ ਲੋਕਾਂ ਨੇ ਤੁਹਾਡੇ ਤੇ ਬਹੁਤ ਸਵਾਲ ਚੁੱਕੇ ਆ?
ਮੇਰੀ ਭੈਣ ਬਾਰੇ ਜਾਂ ਮੈਂ ਤੁਹਾਡੀ ਭੈਣ ਬਾਰੇ ਕਿਉਂ ਬੋਲਾਂ? ਕਿਆ ਇਹਦੇ ਵਿੱਚ ਮੇਰੀ ਤੁਹਾਡੇ ਨਾਲ ਇੰਟਰਵਿਊ ਭੈਣ ਬੈਠੀ ਆ ਕਿ ਮੇਰੇ ਬੱਚੇ ਬੈਠੇ ਆ?
ਬਾਈ, ਤੁਹਾਡੀ ਕਈ ਫੋਟੋਆਂ ਨੇ ਜਿਹੜੀਆਂ ਕੁੜੀਆਂ ਦੇ ਨਾਲ ਵਾਇਰਲ ਹੋ ਰਹੀਆਂ ਨੇ,
ਮੈਨੂੰ ਤੇ ਕੋਈ ਇਤਰਾਜ਼ ਹੀ ਨਹੀਂ ਹੈਗਾ।
ਪਰ ਲੋਕ ਤਾਂ ਉਹਦੇ ਤੇ ਲਿਖ ਰਹੇ ਨੇ ਬਹੁਤ ਚੰਗਾ ਮਾੜਾ।
ਲੋਕ ਦੇਖੋ, ਲੋਕਲ ਕਿਹਦੇ ਨਾਲ ਨਹੀਂ ਹੈ ਲੋਕਾਂ ਦੀਆਂ ਫੋਟੋਆਂ? ਲੋਕ ਵਿਹਲੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਪਹਿਲਾਂ ਤਾਂ ਰੌਲਾ ਪਾਉਂਦੇ ਤੇ ਵੀ ਉਹ ਲੱਚਰਤਾ ਫੈਲਾਉਂਦੀ ਆ, ਉਹ ਮਾੜੇ ਕੱਪੜੇ ਪਾਉਂਦੀ ਆ। ਜਿਹੜੇ ਲੋਕ ਗਾਲਾਂ ਕੱਢਦੇ ਨੇ, ਜਿਹੜੇ ਮਾੜੇ ਸ਼ਬਦ ਨੀਚੇ ਲਿਖਦੇ ਨੇ, ਉਹ ਕਿਆ ਲੱਚਰਤਾ ਨਹੀਂ ਹੈਗੀ? ਅੱਜ ਵੀ ਯਾਰ ਜੇ ਮੰਨ ਲਓ ਮੈਂ ਤੈਨੂੰ ਜੱਫੀ ਪਾ ਕੇ ਫੋਟੋ ਖਿਚਾ ਲਾਂ, ਮੈਨੂੰ ਕੀ ਫਰਕ ਆ? ਕੋਈ ਨਹੀਂ। ਮੇਰੀਆਂ ਬਹੁਤ ਸਾਰੀਆਂ, ਦੇਖੋ, ਬਹੁਤ ਸਾਰੇ ਦੋ ਚਾਰ ਮਰਿਆਦਾ ਠੀਕ ਹੈ, ਮਰਿਆਦਾ ਮੈਂ ਭੰਗ ਥੋੜੀ ਕਰ ਰਿਹਾ।
ਨਹੀਂ ਫਰਕ ਹੈ, ਪਰ ਗੱਲ ਇਹ ਹੈ ਕਿ ਅੱਜ ਤਾਂ ਤੁਸੀਂ ਇੱਕ ਮਰਿਆਦਾ ਚੋਂ ਆ ਨਾ ਜੀ,
ਕਿ ਰਾਜਾ ਰਾਜ ਸਿੰਘ ਕੱਲ ਦੇ ਪ੍ਰੋਗਰਾਮ ਸਾਰੇ ਕੈਂਸਲ ਕਰ ਲਵੇ। ਉਹ ਕੱਲ ਨੌ ਵਜੇ ਮੈਂ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦੇ ਦੂੰਗਾ।
ਕਿ ਚੇਤਾਵਨੀ ਹੈ ਕੋਈ?
ਜੇ ਤੁਸੀਂ ਆਪਣੇ ਪਰਿਵਾਰ ਨੂੰ ਇਨਵੋਲਵ ਕਰ ਸਕਦੇ ਹੋ, ਫਿਰ ਤਾਂ ਮੈਂ ਵੀ ਕਰ ਲੂੰਗਾ। ਉਹ ਵੀ ਤਾਂ ਇਨਸਾਨ ਹੀ ਆ, ਫਿਰ ਉਹਨੂੰ ਕਿਉਂ ਮਿਰਚਾਂ ਲੱਗਦੀਆਂ ਨੇ? ਨਵੇੜਾ ਉਦੋਂ ਹੋਣਾ ਜਦੋਂ ਰਾਜਾ ਰਾਜ ਸਿੰਘ ਤੇ ਪਰਚਾ ਹੋਊਗਾ। ਨਵੇੜਾ ਉਦੋਂ ਹੋਊਗਾ ਜਦੋਂ ਇਹਦਾ ਧਰਨਾ ਚੱਕ ਹੋਊਗਾ। ਨਵੇੜਾ ਉਦੋਂ ਹੋਣਾ ਜਦੋਂ ਇਹ ਸਲਾਖਾਂ ਦੇ ਵਿੱਚ ਜਾਊਗਾ, ਜਦੋਂ ਮੈਨੂੰ ਇਨਸਾਫ ਮਿਲੇਗਾ।
ਸਤਿ ਸ਼੍ਰੀ ਅਕਾਲ ਜੀ। ਕਮਲ ਕੌਰ ਦੇ ਕਤਲ ਤੋਂ ਬਾਅਦ ਜੇ ਦੇਖੀਏ ਤਾਂ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਸਵਾਲ ਤੇ ਨਾਲ ਹੀ ਕਮਲ ਕੌਰ ਦੇ ਲੱਚਰ ਵੀਡੀਓ ਨੂੰ ਲੈ ਕੇ ਜੇ ਦੇਖੀਏ, ਹਾਲਾਂਕਿ ਪੁਲਿਸ ਨੇ ਵੀ ਕਾਰਵਾਈ ਸ਼ੁਰੂ ਕਰਤੀ ਆ, ਹੁਣ ਜਿਹੜੇ ਹੋਰ ਕਈ ਇਸ ਤਰ੍ਹਾਂ ਦੇ ਲੱਚਰ ਵੀਡੀਓ ਨੇ, ਵੂਮਨ ਕਮਿਸ਼ਨ ਨੇ ਵੀ ਗਾਈਡਲਾਈਨਾਂ ਫਰੇਮ ਕਰਨੀਆਂ ਸ਼ੁਰੂ ਕਰਤੀਆਂ ਨੇ। ਇਹਨਾਂ ਸਭ ਦੇ ਵਿੱਚ ਦੇਖੀਏ ਚਰਚਾ ਇਸ ਗੱਲ ਨੂੰ ਲੈ ਕੇ ਵੀ ਹੈ ਕਿ ਦੋ ਨਿਹੰਗ ਸਿੰਘ ਆਹਮਣੋ ਸਾਹਮਣੇ ਨੇ, ਬਾਬਾ ਹਰਜੀਤ ਸਿੰਘ ਰਸੂਲਪੁਰ ਤੇ ਦੂਜੇ ਪਾਸੇ ਰਾਜਾ ਰਾਜ ਸਿੰਘ ਹੋਰਾਂ ਦੀ ਗੱਲ ਕਰੀਏ, ਤੇ ਇਹਦੇ ਨਾਲ ਹੀ ਸੋਸ਼ਲ ਮੀਡੀਆ ਤੇ ਚੱਲਦਾ ਉਹ ਕੰਟੈਂਟ ਜਿਹੜਾ ਲਗਾਤਾਰ ਜੇ ਕਹੀਏ ਕਿ ਲੋਕ ਉਹਦੇ ਤੇ ਚਟਕਾਰੇ ਵੀ ਲੈ ਰਹੇ ਨੇ ਤੇ ਨਾਲ ਹੀ ਆਖਰ ਕਿਤੇ ਨਾ ਕਿਤੇ ਸਵਾਲ ਵੀ ਖੜੇ ਕਰ ਰਹੇ ਨੇ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਹੋਣੀ ਚਾਹੀਦੀ।
ਹਰਜੀਤ ਸਿੰਘ ਜੀ, ਦੇਖੀਏ ਮਸਲਾ ਹੁਣ ਜਿਵੇਂ ਕਹੀਏ ਕਿ ਤੁਹਾਡੇ ਵਾਲੀ ਲੜਾਈ ਤਾਂ ਕਮਲ ਕੌਰ ਵਾਲੇ ਕਤਲ ਮਾਮਲੇ ਤੋਂ ਵੀ ਅੱਗੇ ਵਧ ਗਈ। ਪਹਿਲੀ ਗੱਲ ਤਾਂ ਕਿ ਦੋ ਨਿਹੰਗ ਸਿੰਘ ਅੱਜ ਆਹਮਣੋ ਸਾਹਮਣੇ ਨੇ, ਇੱਕ ਦੂਜੇ ਨੂੰ ਚੈਲੰਜ ਕਰ ਰਹੇ ਨੇ। ਲੋੜ ਸੀ ਕਿਉਂਕਿ ਉੱਥੇ ਗੱਲ ਸੀ ਲੱਚਰਤਾ ਦੀ, ਉੱਥੇ ਗੱਲ ਸੀ ਕਤਲ ਦੀ, ਉੱਥੇ ਗੱਲ ਸੀ ਅੰਮ੍ਰਿਤਪਾਲ ਮਹਿਰੋਂ ਦੇ ਉਹਦੀ ਚਲਾਈ ਮੂਵਮੈਂਟ ਦੀ।
ਦੇਖੋ, ਪਹਿਲਾਂ ਤਾਂ ਪਾਰਟ ਇਹ ਹੈ ਕਿ ਮੈਂ ਚੈਲੰਜ ਐਕਸੈਪਟ ਕੀਤੇ ਨੇ। ਅਗਰ ਕੋਈ ਬੰਦਾ, ਮੈਂ ਗੁਰੂ ਦਾ ਸਿੰਘ ਹਾਂ, ਮੈਂ ਬਾਣੇਧਾਰੀ ਹਾਂ, ਮੈਂ ਕੋਈ ਨਮਰਦ ਥੋੜ੍ਹੀ ਹਾਂ ਕਿ ਮੈਂ ਕਿਸੇ ਤੇ ਡਰ ਜਾਵਾਂ ਜਾਂ ਮੈਨੂੰ ਕੋਈ ਧਮਕਾਵੇ। ਮੈਂ ਹਿੰਦੁਸਤਾਨ ਦਾ ਇੱਕ ਨਾਗਰਿਕ ਹਾਂ। ਅਗਰ ਕੋਈ ਬੰਦਾ ਇੱਕ ਧਰਨੇ ਤੇ ਬੈਠ ਕੇ ਆਪਣੇ ਆਪ ਨੂੰ ਬਦਮਾਸ਼ੀ ਤੇ ਆ ਜਾਵੇ ਜੀ, ਮੈਂ ਇਹਦੇ ਨਾਲ ਟਾਈਮ ਰੱਖਣਾ, ਮੈਂ ਇਹਨੂੰ ਮਾਰ ਦੂੰਗਾ ਜੀ, ਜੇ ਕਰ ਦੂੰਗਾ, ਉਹ ਕਰ ਦੂੰਗਾ, ਤਾਂ ਮੈਂ ਮੈਦਾਨ ਛੱਡ ਕੇ ਭੱਜਣ ਵਾਲੇ ਚੋਂ ਤਾਂ ਨਹੀਂ ਹੈਗਾ।
ਪਰ ਗੱਲ ਇਹ ਹੈ ਵੀ ਉਹੀ ਗੁਰੂ ਦੇ ਲੜ ਤੁਸੀਂ ਲੱਗੇ ਹੋ, ਉਹੀ ਗੁਰੂ ਦੇ ਲੜ ਉਹ ਲੱਗੇ ਆ। ਤੁਹਾਨੂੰ ਲੱਗਦਾ ਵੀ ਆਪਸੀ ਤੌਰ ਤੇ ਸ਼ਬਦਾਵਲੀ ਇੰਨੀ ਕਰਖਤ ਹੋ ਗਈ?
ਨਹੀਂ ਨਹੀਂ, ਉਹ ਗੁਰੂ ਦੇ ਲੜ ਘੱਟ ਲੱਗਿਆ ਵਾ ਹੈਗਾ। ਉਹਦੇ ਕੋਲ ਬਾਣਾ ਜ਼ਰੂਰ ਹੈ, ਗੁਰੂ ਦੇ ਲੜ ਲੱਗਿਆ ਹੁੰਦਾ ਫਿਰ ਇੱਥੇ ਬੈਠ ਕੇ ਰੋਟੀਆਂ ਥੋੜ੍ਹੀ ਸੇਕਦਾ। ਜੇ ਗੁਰੂ ਦੇ ਲੜ ਲੱਗਿਆ ਹੁੰਦਾ ਔਰਤਾਂ ਦਾ ਸਹਾਰਾ ਥੋੜ੍ਹੀ ਲੈਂਦਾ। ਜੇ ਗੁਰੂ ਦੇ ਲੜ ਲੱਗਿਆ ਹੁੰਦਾ ਫਿਰ ਉਹ ਕੱਲੀ ਇੱਕ ਐਫ ਆਈ ਆਰ ਨਾ ਦਿਖਾਉਂਦਾ, ਫਿਰ ਜਿਹੜੀ ਪੁਲਿਸ ਦੀ ਰਿਪੋਰਟ ਵੀ ਨਾਲ ਦਿਖਾਉਂਦਾ ਵੀ ਪੁਲਿਸ ਨੇ ਕੀ ਰਿਪੋਰਟ ਕਰੀ ਹੈ। ਇਹ ਸਿਰਫ ਕੀ ਹੈ, ਇੱਕ ਜਮਾਤ ਨੂੰ ਖੁਸ਼ ਕਰ ਰਿਹਾ, ਜਿਹਦੀਆਂ ਵੀਡੀਓ ਤੇ ਬਾਅਦ ਬਹੁਤ ਸਾਰੀਆਂ ਅਲੱਗ-ਅਲੱਗ ਇੰਟਰਨੈਸ਼ਨਲ ਲੈਵਲ ਤੇ ਮੈਨੂੰ ਧਮਕੀਆਂ ਆ ਰਹੀਆਂ ਨੇ। ਇਹ ਸਿਰਫ ਇੱਕ ਜਮਾਤ ਨੂੰ ਖੁਸ਼ ਕਰਕੇ ਜਿੱਥੇ ਤੇ ਇਹਦੀ ਫੰਡਿੰਗ ਜਾਂ ਜਿੱਥੇ ਤੇ ਇਹਦੀ ਰੋਟੀ ਪਾਣੀ ਚੱਲਦਾ, ਇਹ ਉਹਨੂੰ ਖੁਸ਼ ਕਰਨ ਵਾਸਤੇ ਆਪਣੇ ਆਪ ਨੂੰ ਤਾਂ ਵਿੱਚ ਆਇਆ, ਹੋਰ ਇਹਦਾ ਕੋਈ ਮਸਲਾ ਨਹੀਂ ਹੈ।
ਪਰ ਇਹਦੇ 'ਚ ਦੇਖੀਏ, ਜਿਵੇਂ ਤੁਸੀਂ ਕਹੀ ਕਿ ਉਹ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਗੁਰੂ ਦੇ ਲੜ ਨਹੀਂ ਲੱਗੇ, ਉਹ ਤਾਂ ਤੁਹਾਡੇ ਤੇ ਸਵਾਲ ਚੁੱਕਦੇ ਨੇ। ਉਹ ਕਹਿੰਦੇ ਕਿ ਅਸਲੀ ਨਿਹੰਗ ਸਿੰਘ ਹੀ ਨਹੀਂ, ਅਸੀਂ ਤਾਂ ਬਾਣਾ ਤੱਕ ਲਵਾ ਦਾਂਗੇ।
ਦੇਖੋ, ਫੇਰ ਗੱਲ ਆ ਜਾਂਦੀ ਹੈ, ਬਾਣਾ ਉਤਾਰਨ ਵਾਲਾ ਧਰਤੀ ਤੇ ਕੋਈ ਨਹੀਂ ਜੰਮਿਆ, ਨਾ ਕਿਸੇ ਕੋਲ ਅਧਿਕਾਰ ਨੇ। ਦੂਜੀ ਗੱਲ, ਮੈਨੂੰ ਨਿਹੰਗ ਬਾਬਾ ਫਕੀਰ ਸਿੰਘ ਦੇ ਪਰਿਵਾਰ ਨੂੰ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਹਾਂ ਤੇ ਕਿਸੇ ਨੂੰ ਦੱਸਣ ਦੀ ਥੋੜ੍ਹੀ ਲੋੜ ਹੈ। ਜਦ ਉਹ ਅਜਿਹੇ ਸ਼ਬਦ ਵਰਤੂਗਾ ਫਿਰ ਅੱਗੇ ਤੇ ਛਿੱਤਰੇ ਖਾਊਗਾ ਕੋਈ, ਮੈਂ ਉਹਨੂੰ ਉਹਨੂੰ ਹਾਰ ਥੋੜ੍ਹੀ ਪਾਊਂਗਾ ਉਹਦੇ ਤੇ ਇਹੀ ਜਿਹੀ ਹੋਊਗਾ ਜੈਸੇ ਕੋ ਤੈਸਾ।
ਪਰ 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 ਇਹਦੇ 'ਚ ਗੱਲ ਇਹ ਹੈ ਹਰਜੀਤ ਸਿੰਘ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਦੇ ਤੁਸੀਂ ਇਸ ਮਸਲੇ ਤੇ ਬੋਲਣ ਲੱਗੇ, ਚਲੋ ਇਦੋਂ ਪਹਿਲਾਂ ਰਾਜਾ ਰਾਜ ਸਿੰਘ ਹੋਰਾਂ ਤੋਂ ਪਹਿਲਾਂ ਗੱਲ ਅੰਮ੍ਰਿਤਪਾਲ ਮਹਿਰੋਂ ਦੀ ਸੀ, ਕਮਲ ਕੌਰ ਦੀ ਸੀ, ਉਦੋਂ ਬਾਅਦ ਲੱਗਦਾ ਨਹੀਂ ਕਿ ਲੋਕਾਂ ਨੇ ਤੁਹਾਡੇ ਤੇ ਬਹੁਤ ਸਵਾਲ ਚੁੱਕੇ, ਬਹੁਤ ਮਾੜਾ ਚੰਗਾ ਜਿਹੜਾ ਕਮੈਂਟਾਂ ਦੇ ਵਿੱਚ ਲਿਖ ਰਹੇ ਨੇ?
ਦੇਖੋ, ਲੋਕਾਂ ਦਾ ਆਪਣਾ ਪਾਰਟ ਹੈ, ਲੋਕ ਵਿਹਲੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਪਹਿਲਾਂ ਤਾਂ ਰੌਲਾ ਪਾਉਂਦੇ ਤੇ ਵੀ ਉਹ ਲੱਚਰਤਾ ਫੈਲਾਉਂਦੀ ਹੈ, ਉਹ ਮਾੜੇ ਕੱਪੜੇ ਪਾਉਂਦੀ ਆ। ਜਿਹੜੇ ਲੋਕ ਗਾਲਾਂ ਕੱਢਦੇ ਨੇ, ਜਿਹੜੇ ਮਾੜੇ ਸ਼ਬਦ ਨੀਚੇ ਲਿਖਦੇ ਨੇ, ਉਹ ਕਿਆ ਲੱਚਰਤਾ ਨਹੀਂ ਹੈਗੀ? ਉਹ ਵੀ ਤਾਂ ਇੱਕ ਲੱਚਰਤਾ ਹੀ ਆ। ਕਿਸੇ ਬਾਰੇ ਤੁਸੀਂ ਗਾਲਾਂ ਕੱਢਣੀਆਂ, ਕਿਸੇ ਨੂੰ ਮਾੜਾ ਸ਼ਬਦ ਲਿਖਣਾ, ਇਹ ਕਿਹੜੇ ਗੁਰੂ ਨੇ ਲਿਖਿਆ? ਕਿਆ ਇਹ ਗੁਰੂ ਵਾਲਿਆਂ ਦੇ ਕੰਮ ਨੇ?
ਪਰ ਤੁਹਾਡੀ ਸ਼ਬਦਾਵਲੀ ਤੇ ਵੀ ਸਵਾਲ ਉੱਠਦੇ ਨੇ ਕਿ ਤੁਸੀਂ ਕਈ ਜਰਨਲਿਸਟਾਂ ਦੇ ਵੀਡੀਓ ਵਾਇਰਲ ਹੋਏ ਕਿ ਆਖਰ ਤੇਰੀ ਮਾਂ ਤੇਰੀ ਭੈਣ, ਕਿਉਂਕਿ ਬੋਲਣ ਦੇ ਲਹਿਜੇ ਨੂੰ ਲੈ ਕੇ ਵੀ ਲੋਕਾਂ ਨੇ ਕਿਹਾ।
ਦੇਖੋ, ਕਾਰਨ ਕੀ ਹੈ, ਇੱਕ ਜਰਨਲਿਸਟ ਹੈ, ਜਨ ਮੈਂ ਇਸ ਕੇਸ ਦੇ ਇਨਵੋਲਵ ਹਾਂ, ਮੇਰੇ ਰਿਲੇਟਡ ਉਹ ਮੈਨੂੰ ਇੱਕ ਦਿਨ ਤੁਸੀਂ ਹਜ਼ਾਰਾਂ ਸਵਾਲ ਕਰੋ, ਕੋਈ ਕਿਸੇ ਦੀ ਮੇਰੀ ਭੈਣ ਬਾਰੇ ਜਾਂ ਮੈਂ ਤੁਹਾਡੀ ਭੈਣ ਬਾਰੇ ਕਿਉਂ ਬੋਲਾਂ? ਕਿਆ ਇਹਦੇ ਵਿੱਚ ਮੇਰੀ ਤੁਹਾਡੇ ਨਾਲ ਇੰਟਰਵਿਊ ਭੈਣ ਬੈਠੀ ਆ ਕਿ ਮੇਰੇ ਬੱਚੇ ਬੈਠੇ ਆ? ਕੋਈ ਜਰਨਲਿਸਟ ਜਦੋਂ ਕਿਸੇ ਦੇ ਪਰਿਵਾਰ ਤੇ ਆਪਣੀ ਮਰਿਆਦਾ ਤੇ ਬਾਹਰ ਜਾ ਕੇ ਗੱਲ ਕਰਦਾ, ਤਾਂ ਮੈਂ ਉਹਨੂੰ ਅੱਗੇ ਤੋਂ ਕੀ ਜਵਾਬ ਦਿੱਤਾ ਕਿ ਜੇ ਤੁਸੀਂ ਆਪਣੇ ਪਰਿਵਾਰ ਨੂੰ ਇਨਵੋਲਵ ਕਰ ਸਕਦੇ ਹੋ, ਫਿਰ ਤਾਂ ਮੈਂ ਵੀ ਕਰ ਲੂੰਗਾ, ਉਹ ਵੀ ਤਾਂ ਇਨਸਾਨ ਹੀ ਆ, ਫਿਰ ਉਹਨੂੰ ਕਿਉਂ ਮਿਰਚਾਂ ਲੱਗਦੀਆਂ ਨੇ?
ਹੂੰ
ਜਦ ਕਿਸੇ ਦੇ ਪਰਿਵਾਰ ਨੂੰ ਕਹਿਣਾ, ਫਿਰ ਆਪਣੇ ਨੂੰ ਵੀ ਕਹਿ ਕਹਾਉਣ ਦੀ ਸ਼ਮਤਾ ਹੋਣੀ ਚਾਹੀਦੀ ਆ।
ਪਰ ਇਹਦੇ ਇਹ ਸਾਰੀਆਂ ਚੀਜ਼ਾਂ 'ਚ ਦੇਖਿਆ ਜਾਵੇ ਬਾਈ, ਤੁਹਾਡੀ ਕਈ ਫੋਟੋਆਂ ਨੇ ਜਿਹੜੀਆਂ ਕੁੜੀਆਂ ਦੇ ਨਾਲ ਵਾਇਰਲ ਹੋ ਰਹੀਆਂ ਨੇ, ਉਹਦੇ 'ਚ ਜੇ ਦੇਖਿਆ ਜਾਵੇ, ਚਲੋ ਨਾਲ ਚਲਾਵਾਂਗੇ ਵੀ ਅਸੀਂ, ਕਿ ਤੁਹਾਨੂੰ ਦਿਖਾਈ ਵੀ ਹੈ ਜਿਹੜੀ ਮੈਂ ਇੱਕ ਫੋਟੋ, ਹਾਲਾਂਕਿ ਇਹੋ ਜਿਹੀਆਂ ਕਈ ਫੋਟੋਆਂ ਚੱਲ ਰਹੀਆਂ ਨੇਗੀਆਂ ਉਹਦੇ 'ਚ, ਹਾਲਾਂਕਿ ਤੁਸੀਂ ਕਈ ਫੋਟੋਆਂ ਦੇ ਵਿੱਚ ਬਾਣੇ 'ਚ ਵੀ ਨਹੀਂ ਹੈਗੇ, ਉਹ ਸਿੰਪਲ ਆਮ ਸਧਾਰਨ ਕੱਪੜਿਆਂ 'ਚੋਂ, ਉਹ ਐਕਚੁਅਲ 'ਚ ਮੋਰਫ ਕੀਤੀਆਂ ਫੋਟੋਆਂ ਨੇ, ਉਹ ਐਡੀਟਡ ਫੋਟੋਆਂ ਨੇ ਜਾਂ ਐਕਚੁਅਲ 'ਚ ਸਹੀ ਫੋਟੋਆਂ ਨੇ?
ਹੂੰ ਹਾਂਜੀ। ਨਹੀਂ ਨਹੀਂ ਨਹੀਂ, ਉਹ ਨੈਚੁਰਲ ਫੋਟੋਆਂ ਨੇ, ਉਹ ਕੋਈ ਕਿਸੇ ਦੇ ਨਾਲ ਕੋਈ ਮਾੜੇ ਮੰਨ ਲਓ ਨੰਗੇਜ ਦੀਆਂ ਫੋਟੋਆਂ ਨਹੀਂ ਹੈ। ਦੋ ਫੋਟੋਆਂ ਤਾਂ ਮੇਰੀ ਜਿਹੜੀਆਂ ਤੁਸੀਂ ਚਾਰ ਫੋਟੋਆਂ ਦਿਖਾਈਆਂ, ਦੋ ਤਾਂ ਮੇਰੀ ਵਾਈਫ ਨੇ ਕਲਿੱਕ ਕਰੀਆਂ ਹੋਈਆਂ ਨੇ, ਜਿਹੜੇ ਮੇਰੇ ਆਲਰੇਡੀ ਜਿਹੜਾ ਉਹ ਬੱਚੇ ਸਾਡੇ ਘਰ ਰਹਿੰਦੇ ਰਹੇ ਨੇ।
ਹੂੰ
ਐਸਾ ਕੋਈ ਪਾਰਟ ਨਹੀਂ ਹੈਗਾ, ਮੈਨੂੰ ਤੇ ਕੋਈ ਇਤਰਾਜ਼ ਹੀ ਨਹੀਂ ਹੈਗਾ।
ਪਰ ਲੋਕ ਤਾਂ ਉਹਦੇ ਤੇ ਲਿਖ ਰਹੇ ਨੇ ਬਹੁਤ ਚੰਗਾ ਮਾੜਾ।
ਲੋਕਲ ਦੇਖੋ, ਲੋਕਲ ਕਿਹਦੇ ਨਾਲ ਨਹੀਂ ਲੋਕਾਂ ਦੀਆਂ ਫੋਟੋਆਂ? ਇੱਕ ਮੇਰੇ ਸਮਾਜ ਵਿੱਚ ਇੱਕ ਨਹੀਂ ਹਜ਼ਾਰਾਂ ਬੱਚਿਆਂ ਦੇ ਨਾਲ ਫੋਟੋਆਂ। ਅੱਜ ਵੀ ਮੇਰੀਆਂ ਕੁੜੀਆਂ ਖੜ ਕੇ ਕਈ ਵਾਰ ਜਾਂਦਿਆਂ ਦੀਆਂ ਫੋਟੋਆਂ ਕਰ ਲੈਂਦੀਆਂ ਕਿ ਬਾਬਾ ਜੀ ਫੋਟੋ, ਇਹਦੇ ਵਿੱਚ ਕੋਈ ਉਹ ਨਹੀਂ, ਤੁਸੀਂ ਆਮ ਫੋਟੋਆਂ ਨੇ ਉਹ, ਮੈਨੂੰ ਕੋਈ ਇਤਰਾਜ਼ ਨਹੀਂ ਉਹ ਫੋਟੋਆਂ ਤੇ ਨਾ ਮੇਰੇ ਮੈਨੂੰ ਕਰਦੇ ਮੈਂ ਇਹਨਾਂ ਚੀਜ਼ਾਂ ਤੇ ਇਤਰਾਜ਼ ਹੋਵੇ, ਮੇਰੀ ਘਰ ਵਾਲੀ ਕਰ ਸਕਦੀ ਆ ਕਿ ਤੁਸੀਂ ਕਿਸੇ ਨਾਲ ਕਿਉਂ ਫੋਟੋ ਖਿਚਾਈ ਆ, ਮੇਰੇ ਸਹੁਰੇ ਕਰ ਸਕਦੇ ਆ ਵੀ ਤੁਸੀਂ ਭਾਈ ਇਹੋ ਜਿਹੇ ਕੰਮ ਕਿਉਂ ਕਰਦੇ, ਮੇਰੇ ਮਾਂ-ਬਾਪ ਕਰ ਸਕਦੇ ਆ।
ਤੁਹਾਨੂੰ ਤੁਹਾਨੂੰ ਇਹ 'ਚ ਕੋਈ ਨਹੀਂ ਹੈਗਾ। ਹੂੰ
ਸਮਾਜ ਵਿੱਚ ਫੋਟੋਆਂ ਹਰ ਬੰਦਾ ਖਿਚਾਉਂਦਾ, ਲੋਕ ਤਾਂ ਆਰਕੈਸਟਰਾ ਨਾਲ ਖਿਚਾਉਂਦੇ ਆ, ਮੈਂ ਆਰਕੈਸਟਰਾ ਨਾਲ ਥੋੜ੍ਹੀ ਖਿਚਾਈਆਂ। ਲੋਕ ਤਾਂ ਨੱਚਣ ਵਾਲੀਆਂ ਨਾਲ ਖਿਚਾਉਂਦੇ ਨਹੀਂ। ਜਿੰਨੇ ਕਮੈਂਟ ਕਰਨ ਵਾਲੇ ਜਿਨ੍ਹਾਂ ਨੂੰ ਇਤਰਾਜ਼ ਹੈ, ਉਹ ਵਿਆਹਾਂ ਦੇ ਵਿੱਚ ਆਮ ਖਿਚਾਉਂਦੇ ਨੇ, ਆਮ ਸਮਾਜ ਵਿੱਚ ਵਿਚਰਦਾ ਮੈਂ, ਮੇਰੀ ਇੱਕ ਪ੍ਰੋਫੈਸ਼ਨਲ ਲਾਈਫ ਰਹੀ ਇਸ ਤੋਂ ਬਿਨਾਂ, ਇਹ ਉਸ ਸਮੇਂ ਦੀਆਂ ਫੋਟੋਆਂ ਨੇ, ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ ਨਾ ਫੋਟੋਆਂ।
ਹੂੰ ਹੈ ਪੁਰਾਣੀਆਂ ਨੇ ਜੀ ਤੁਹਾਡੀਆਂ?
ਹਾਂ, ਪੁਰਾਣੀਆਂ ਫੋਟੋਆਂ ਨੇ। ਅੱਜ ਵੀ ਯਾਰ ਜੇ ਮੰਨ ਲਓ ਮੈਂ ਤੈਨੂੰ ਜੱਫੀ ਪਾ ਕੇ ਫੋਟੋ ਖਿਚਾ ਲਾਂ, ਮੈਨੂੰ ਕੀ ਫਰਕ ਆ?
ਹੂੰ
ਕੋਈ ਨਹੀਂ। ਮੇਰੀਆਂ ਬਹੁਤ ਸਾਰੀਆਂ ਦੇਖੋ, ਬਹੁਤ ਸਾਰੇ ਦੋਸਤ ਆ।
ਨਹੀਂ, ਪਰ ਪਰ ਗੱਲ ਇਹ ਹੈ ਵੀ ਅੱਜ ਤਾਂ ਤੁਸੀਂ ਇੱਕ ਮਰਿਆਦਾ ਚੋਂ ਆ ਨਾ ਜੀ।
ਮਰਿਆਦਾ ਠੀਕ ਹੈ, ਮਰਿਆਦਾ ਮੈਂ ਭੰਗ ਥੋੜੀ ਕਰ ਰਿਹਾ। ਕਿਆ ਇੱਕ ਫੀਮੇਲ ਜਿਹੜੀ ਆ ਆਪਣੇ ਮੇਰੀ ਰਿਸ਼ਤੇਦਾਰ ਹੋ ਸਕਦੀ ਆ, ਮੇਰੇ ਦੋਸਤ ਵੀ ਹੋ ਸਕਦੇ ਨੇ, ਮੇਰੇ ਸਮਾਜ ਵਿੱਚ ਮੇਰੇ ਬੱਚੇ ਵੀ ਹੋ ਨੇ ਜਿਨ੍ਹਾਂ ਮੈਂ ਫੋਟੋ ਖਿਚਾ ਸਕਦਾ, ਮੈਨੂੰ ਕੋਈ ਉਹ ਨਹੀਂ ਹੈਗਾ।
ਹੂੰ
ਫੋਟੋਆਂ ਦਾ ਕੀ ਆ?
ਪਰ ਹੁਣ ਇਹ ਕਿੱਥੇ ਜਾ ਕੇ ਨਿਬੜੂਗੀ ਰਾਜਾ ਰਾਜ ਸਿੰਘ ਹੋਰਾਂ ਦੇ ਨਾਲ ਜਿਹੜਾ ਚੈਲੰਜ ਚੈਲੰਜ ਚੱਲ ਰਿਹਾ ਹੈ? ਤੁਹਾਨੂੰ ਲੱਗਦਾ ਨਹੀਂ ਵੀ ਆਖਰ ਤੁਸੀਂ ਦੋਨੇ ਗੁਰੂ ਦੀ ਗੱਲ ਕਰਨ ਵਾਲੇ ਤੇ ਆਖਰ ਕਿਸੇ ਪੜਾਅ ਤੇ ਆ ਕੇ ਇਹ ਹੈ ਵੀ ਜਿਹੜੇ ਸਮਾਜਿਕ ਬਾਕੀ ਮੁੱਦੇ ਨੇ, ਸਮੱਸਿਆਵਾਂ ਨੇ, ਪੰਥਕ ਤੌਰ ਤੇ ਮਸਲੇ ਨੇ, ਇਹ ਆਪਦੀ ਨਿੱਜੀ ਲੜਾਈ ਛੱਡ ਕੇ ਉਸ ਪਾਸੇ ਨੂੰ ਵਧਿਆ ਜਾਵੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਕਿ ਰਾਜਾ ਰਾਜ ਸਿੰਘ ਕੱਲ ਦੇ ਪ੍ਰੋਗਰਾਮ ਸਾਰੇ ਕੈਂਸਲ ਕਰ ਲਵੇ। ਉਹ ਕੱਲ ਨੌ ਵਜੇ ਮੈਂ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦੇ ਦੂੰਗਾ।
ਕੀ ਚੇਤਾਵਨੀ ਹੈ ਕੋਈ?
ਨਹੀਂ, ਚੇਤਾਵਨੀ ਨਹੀਂ ਹੈਗੀ, ਇੱਕ ਮੈਸੇਜ ਹੈ।
ਚੇਤਾਵਨੀ ਹੋਰ ਹੁੰਦੀ ਆ। ਮੈਂ ਕੱਲ ਨੂੰ ਇਹੀ ਕਹਾਂਗਾ, ਕੱਲ ਮੈਂ ਨੌਂ ਵਜੇ ਐਗਜ਼ੈਕਟ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਜਿਹੜੇ ਹੈਗੇ ਆ ਪਬਲਿਕਲੀ ਦੇ ਦੂੰਗਾ।
ਪਰ ਲੱਗਦਾ ਵੀ ਕਿਤੇ ਪਾਸੇ ਨਿਬੇੜਾ ਹੋਊਗਾ ਕਿਸੇ ਚੀਜ਼ ਨੂੰ ਲੈ ਕੇ, ਕਿਉਂਕਿ ਲਗਾਤਾਰ ਇਹ ਇੱਕ ਲੱਗਦਾ ਨਹੀਂ ਵੀ ਸੋਸ਼ਲ ਮੀਡੀਆ ਤੇ ਇਹ ਆਪਸੀ ਤੌਰ ਦੇ ਉੱਤੇ ਕਲੇਸ਼ ਚੱਲ ਪਿਆ?
ਨਿਬੇੜਾ ਹੋਊਗਾ, ਨਿਬੇੜਾ ਉਦੋਂ ਹੋਣਾ ਜਦੋਂ ਰਾਜਾ ਰਾਜ ਸਿੰਘ ਤੇ ਪਰਚਾ ਹੋਊਗਾ। ਨਿਬੇੜਾ ਉਦੋਂ ਹੋਊਗਾ ਜਦੋਂ ਇਹਦਾ ਧਰਨਾ ਚੱਕ ਹੋਊਗਾ। ਨਿਬੇੜਾ ਉਦੋਂ ਹੋਣਾ ਜਦੋਂ ਇਹ ਸਲਾਖਾਂ ਦੇ ਵਿੱਚ ਜਾਊਗਾ, ਜਦੋਂ ਮੈਨੂੰ ਇਨਸਾਫ ਮਿਲੂਗਾ, ਉਦੋਂ ਹੀ ਨਿਬੇੜਾ ਹੋਣਾ।
ਪਰ ਇਹ ਸਾਰੀਆਂ ਦੇ ਵਿੱਚ ਜਿਹੜਾ ਇਹ ਲੱਚਰਤਾ ਵਾਲਾ ਕਨਸੈਪਟ ਸੀ, ਹੁਣ ਤਾਂ ਪੁਲਿਸ ਨੇ ਕਾਰਵਾਈ ਸ਼ੁਰੂ ਕਰਤੀ, ਉਹਦੇ ਤੇ ਤਾਂ ਤੁਸੀਂ ਅੱਜ ਵੀ ਕਮਲ ਕੌਰ ਵਾਲੇ ਮਸਲੇ ਤੋਂ ਛੱਡ ਕੇ ਇਸ ਚੀਜ਼ ਤੇ ਸੰਤੁਸ਼ਟੀ ਜਤਾਓਗੇ ਵੀ ਠੀਕ ਹੈ, ਲੱਚਰਤਾ ਨੂੰ ਲਗਾਮ ਲਾਉਣ ਵਾਸਤੇ ਪੁਲਿਸ ਨੇ ਐਕਸ਼ਨ ਲਿਆ?
ਦੇਖੋ, ਚੰਗੀ ਗੱਲ ਹੈ ਅਗਰ ਅੱਜ ਜਿਹੜਾ ਮੰਨ ਲਓ ਬਾਲ ਕਮਿਸ਼ਨ ਹੈ ਚਾਹੇ ਵੂਮਨ ਕਮਿਸ਼ਨ ਜੇ ਅੱਜ ਐਕਟਿਵ ਹੋਇਆ, ਉਹ ਚੀਜ਼ਾਂ ਨੂੰ ਲੈ ਕੇ ਹੋਇਆ, ਲੇਕਿਨ ਤੁਸੀਂ ਸਟੇਟ ਤੇ ਕੰਟਰੋਲ ਕਰ ਸਕਦਾ ਹੈ, ਲੇਕਿਨ ਤੁਸੀਂ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਇਹਨੂੰ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਇਹ ਸਿਰਫ ਇੰਨਾ ਕੁ ਕਿ Punjab ਦੇ ਜਿਹੜੇ ਕੁਝ ਕੰਟੈਂਟਰ ਤੇ ਉਹਨਾਂ ਤੇ ਤੁਸੀਂ ਲਗਾਮ ਕਰ ਸਕਦੇ ਹੋ, ਲੇਕਿਨ ਤੁਸੀਂ ਇਹਨੂੰ ਅਗਰ ਕੋਈ ਨੈਸ਼ਨਲ ਲੈਵਲ ਤੇ, ਅਗਰ ਕੱਲ ਅੰਬਾਲੇ ਤੋਂ ਵੀਡੀਓ ਪੈ ਰਹੀਆਂ ਨੇ, ਅਗਰ ਤੁਹਾਨੂੰ ਕੱਲ ਹਰਿਆਣੇ ਤੋਂ ਪੈ ਰਹੀਆਂ, ਉੱਤਰਾਖੰਡ ਤੋਂ, ਹਿਮਾਚਲ ਤੋਂ ਪੈ ਰਹੀਆਂ, ਵੱਖ-ਵੱਖ ਸਟੇਟਾਂ ਤੋਂ ਪੈ ਰਹੀਆਂ, ਉਹਨਾਂ ਨੂੰ ਇਹ ਕਮਿਸ਼ਨ ਕਿਵੇਂ ਰੋਕੂਗਾ?
ਪਰ ਗੱਲ ਇਹ ਹੈ ਬਾਬਾ ਜੀ, ਜੇ ਅਮੂਮਨ ਤੌਰ ਤੇ ਲਾਈਏ ਵੀ ਜਿਹੜੇ ਇਹ ਬਣ ਰਹੇ ਨੇ ਕੰਟੈਂਟ, ਬਹੁਤ ਸਾਰੇ ਦੇ ਵਿੱਚ ਤਾਂ ਉਹਨਾਂ ਦੇ ਪਰਿਵਾਰ ਨੇ, ਕਿਸੇ ਦਾ ਹਸਬੈਂਡ ਹੈਗਾ ਜਾਂ ਕੁੜੀਆਂ ਨੇ, ਉਹਨਾਂ ਦੇ ਭਰਾ ਹੈਗੇ ਨੇ। ਖੈਰ ਬਾਹਰ ਦੇ ਵੀਡੀਓ ਨੇ, ਉਰੇ ਦੇ ਨਹੀਂ, ਕਈਆਂ ਤਾਂ ਹੱਦਾਂ ਟਪਾ ਰੱਖੀਆਂ ਨੇ ਹੈਗੀਆਂ ਕਿ ਜਿਹੜਾ ਮਾਂ ਤੇ ਬੇਟਾ ਉਹ ਬਣਾ ਰਹੇ ਨੇ। ਇਹ ਵੈਸੇ ਮਾਨਸਿਕਤਾ ਕੀ ਲੱਗਦੀ ਹੈ ਵੀ ਕਿਹੜੇ ਪਾਸੇ ਨੂੰ ਤੁਰ ਪਈ ਹੈਗੀ?
ਮੌਲਿਕ ਐਜੂਕੇਸ਼ਨ ਦੀ ਘਾਟ ਹੈ। ਲੋੜ ਸਾਨੂੰ ਸਕੂਲਾਂ ਜਿਹੜਾ ਸਾਡਾ ਜਿਹੜਾ ਐਜੂਕੇਸ਼ਨ ਦਾ ਜਿਹੜਾ ਮਿਆਰ ਹੈ ਉਹ ਗਿਰ ਗਿਆ। ਸਕੂਲਾਂ ਦੇ ਵਿੱਚ ਨਾਚ ਗਾਣਾ ਸਿਖਾਉਣਾ, ਸਕੂਲਾਂ ਦੇ ਵਿੱਚ ਇੱਕ ਮਰਿਆਦਾ ਨਾ ਸਿਖਾਉਣੀ, ਜੋ ਪੁਰਾਣੀ ਗੁਰਕੁਲ ਦੀ ਜੋ ਮਰਿਆਦਾ ਸੀ, ਅਸੀਂ ਜਿਸ ਸਕੂਲ 'ਚ ਪੜ੍ਹੇ ਹਾਂ ਉਹ ਸਕੂਲ ਦੇ ਵਿੱਚ ਅਸੀਂ ਟੀਚਰ ਦਾ ਇੱਕ ਸਤਿਕਾਰ ਸੀਗਾ, ਜਿਹੜੀਆਂ ਨਾਲ ਪੜ੍ਹਨ ਵਾਲੀਆਂ ਤੇ ਉਹਨਾਂ ਨੂੰ ਭੈਣਾਂ ਦੇ ਨਾਲ ਅਸੀਂ ਤੁਲਨਾ ਕਰਦੇ ਸੀ, ਉਹ ਉਹ ਭੈਣਾਂ ਵਾਂਗ ਹੀ ਉਹਨਾਂ ਨੂੰ ਰਹੇ ਹੈਗੇ ਆ। ਲੇਕਿਨ ਜਿਹੜਾ ਅੱਜ ਦਾ ਜਿਹੜਾ ਹੈਗਾ ਇੱਕ ਫਰੈਂਡਸ ਦਾ ਪਾਰਟ ਹੈ, ਉੱਥੇ ਪੇਰੈਂਟਸ ਨੂੰ ਕੋਈ ਇਤਰਾਜ਼ ਨਹੀਂ, ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਦੇਖਦੇ ਜਦੋਂ ਧੀਆਂ ਨੱਚਦੀਆਂ ਨਾ ਸਕੂਲਾਂ ਦੇ ਵਿੱਚ ਬੜਾ ਖੁਸ਼ ਹੁੰਦੇ, ਉਹੀ ਕੰਟੈਂਟ ਵੱਡੇ ਹੋ ਕੇ ਹੋਰ ਜ਼ਿਆਦਾ ਮਾਡਰਨ ਹੋ ਜਾਂਦੇ ਆ, ਫਿਰ ਲੋਕ ਇਤਰਾਜ਼ ਕਰਦੇ। ਇਤਰਾਜ਼ ਕਰਨ ਵਾਲੇ ਵੀ ਲੋਕ ਚੰਗੇ ਨਹੀਂ ਹੈਗੇ। ਇਹਨਾਂ ਨੇ ਜਾਂ ਤਾਂ ਇਹ ਹੋਵੇ ਕਿ ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਇਤਰਾਜ਼ ਹੈ ਉਹ ਇੱਕ ਅਲੱਗ ਆਪਣੀ ਲਿਸਟ ਬਣਾ ਲੈਣਾ, ਉਹ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਵਿੱਚ ਉਹ ਦੇਖਣ ਕਿ ਕਿੱਥੇ ਕਿੱਥੇ ਸਾਡੇ ਵਿੱਚ ਕਮੀ ਹੈ, ਉਹ ਵੀ ਦੂਰ ਕਰਨਾ।
ਖੈਰ ਕਿਉਂਕਿ ਸਮਾਜਿਕ ਤੌਰ ਤੇ ਦੇਖਿਆ ਜਾਵੇ ਤਾਂ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਮਸਲੇ ਇੰਨੇ ਸੌਖੇ ਨਹੀਂ ਇਹਨਾਂ ਨੂੰ ਲੱਭਣਾ, ਪਰ ਦੂਜੇ ਪਾਸੇ ਜਿਹੜੀਆਂ ਫੋਟੋਆਂ ਲਗਾਤਾਰ ਸੋਸ਼ਲ ਮੀਡੀਆ ਤੇ ਨੇ ਜਾਂ ਸ਼ਬਦਾਵਲੀ ਨੂੰ ਲੈ ਕੇ, ਉਹ ਜ਼ਰੂਰ ਕਿਤੇ ਨਾ ਕਿਤੇ ਹਰਜੀਤ ਸਿੰਘ ਹੋਰਾਂ ਦਾ ਕਹਿਣਾ ਕਿ ਫੋਟੋਆਂ ਸਾਡੀ ਪਾਰਟ ਆਫ ਲਾਈਫ ਹੈ, ਤੇ ਦੂਜੇ ਪਾਸੇ ਜਿਹੜਾ ਕੋਈ ਕਿਸੇ ਤਰ੍ਹਾਂ ਦੀ ਕਮੈਂਟਿੰਗ ਕਰ ਰਿਹਾ, ਇਤਰਾਜ਼ ਕਹਿੰਦੇ ਸਾਨੂੰ ਉਹਨਾਂ ਤੇ ਵੀ ਨਹੀਂ, ਕਿਉਂਕਿ ਆਪਦੀ ਸਮਝ ਦੇ ਨਾਲ ਹਰੇਕ ਬੰਦਾ ਕੋਈ ਚੰਗੀ ਮਾੜੀ ਗੱਲ ਲਿਖਦਾ। ਪਰ ਰਹੀ ਗੱਲ ਨਿਹੰਗ ਸਿੰਘ ਰਾਜਾ ਰਾਜ ਸਿੰਘ ਹੋਰਾਂ ਨੂੰ ਲੈ ਕੇ, ਤਾਂ ਉਹ ਜ਼ਰੂਰ ਕਹਿੰਦੇ ਨੇ ਕਿ ਆਖਰ ਉਹਨਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਮੈਂ ਅੱਗੇ ਵਧੂੰਗਾ, ਤੇ ਜੇਕਰ ਹੁਣ ਲੜਾਈ ਸ਼ੁਰੂ ਹੋਈ ਆ ਤਾਂ ਫਿਰ ਉਹਦੇ ਅੰਜਾਮ ਤੱਕ, ਯਾਨੀ ਕਿ ਜੋ ਆਪਣੇ ਤੌਰ ਤੇ ਕਹਿ ਰਹੇ ਨੇ ਵੀ ਮੈਨੂੰ ਇਨਸਾਫ ਉਦੋਂ ਮਿਲਣਾ ਹੈ ਜਦੋਂ ਉਹਨਾਂ ਤੇ ਕਾਰਵਾਈ ਹੋਣੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman T V, Chandigarh.